ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤੋਕੜ ਤੇ ਇੱਕ ਤਾਜੀ ਸੂਈ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਹੜੀ ਬਈ ਆਪਾਂ ਵੀਡੀਓ ਬਣਾ ਰਹੇ ਆ, ਫਾਰਮ ਚੋਂ ਵੀਡੀਓ ਬਣਾ ਰਹੇ ਆਂਗੇ ਬਾਈ, ਫਾਰਮ ਚੋਂ ਹੀ ਇਹ ਮੰਨ ਕੇ ਚੱਲੋ ਵੀ ਜਿਹੜੀਆਂ ਵੈੜਾਂ ਚਾਰੇ ਸੇਲ ਕਰ ਰਹੇ ਹੈਗੇ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਆਪਾਂ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਜੀ?
ਹਾਂ ਹਾਂ, ਵਧੀਆ ਭਰਾ, ਕਿਰਪਾ ਮਾਲਕ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਆਪਣਾ ਅਵਤਾਰ ਸਿੰਘ ਆ। ਤੇ ਪਿੰਡ ਆਪਣਾ ਭਗਤਪੁਰਾ ਮੋੜ ਆ।
ਠੀਕ ਆ, ਝਾਰ ਵਾਲੇ ਕੋਠੇ ਵੀ
ਝਾਲ ਕੋਠੇ ਵੀ ਕਹਿੰਦੇ ਆ। ਪੱਖੋ ਕੈਂਚੀਆਂ ਤੋਂ 1.5 ਕਿਲੋਮੀਟਰ ਰਹਿ ਜਾਂਦਾ। ਸਹਿਣਾ ਵੀ 5 ਪੈਂਦਾ ਤੇ ਆਪਣਾ ਵੱਡੇ ਮੋੜ ਵੀ 5 ਕਿਲੋਮੀਟਰ ਪੈਂਦਾ।
ਠੀਕ ਹੈ ਬਾਈ।
ਹਾਂ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਤਹਿਸੀਲ ਤਪਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਆਪਣਾ 98769 08464।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂ ਕਰ ਦਈਏ।
ਇਹ ਵੈੜ ਵੀਰੇ ਹੈਗੀ ਸੂਈ 3, 3.25 ਮਹੀਨਿਆਂ ਦੀ। ਧਾਰਾਂ ਅੱਜ ਆਪਣੇ ਸਾਹਮਣੇ ਦੇਈ ਜਾਂਦੀ ਆ।
ਠੀਕ ਹੈ।
ਤੇ ਦੁੱਧ 8 ਲੀਟਰ, ਆਪਾਂ 7 ਲੀਟਰ ਕਹਿ ਕੇ ਦੇਣੀ ਆ। ਉਰਲੇ ਥਣ ਚ ਮਾੜੀਆਂ ਇਹਦੇ ਧਾਰਾਂ ਘੱਟ ਆ ਵੈੜ ਦੇ।
ਬਾਈ, ਉਰਲੇ ਥਣ ਚੋਂ ਧਾਰਾਂ ਘੱਟ ਆ।
ਧਾਰਾਂ ਘੱਟ ਆ, ਉਵੇਂ ਆਪਾਂ ਦੱਸ ਕੇ ਦੇਣੀ ਆ ਉਹ ਚੀਜ਼ ਦਾ ਹਨਾ ਵੀ ਕੀ ਚੀਜ਼ ਦਾ ਉਹ ਹੈਗਾ।
ਅੱਜ ਹੀਟ ਚ ਆ ਹਨਾ?
ਅੱਜ ਹੀਟ ਚ ਆ ਵੈੜ। ਦੁੱਧ 2 ਲੀਟਰ ਉਹਦਾ ਕਰਕੇ ਘਟੀ ਵੀ ਆ ਅੱਜ ਹੀਟ ਦਾ ਕਰਕੇ।
ਤੇ ਚਵਾਈ ਚ ਵੀ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ ਆ ਵੀਰੇ ਜਮਾਂ।
ਠੀਕ ਹੈ, ਚਵਾਈ
ਹਜੇ ਤੁਸੀਂ ਟਾਈਮ ਵੀ ਦੇਖ ਲਓ ਵੀ ਆਪਣੇ ਬਣਾ।
ਲੈ ਦਿਖਾਈ ਦਿੰਦੇ ਟਾਈਮ ਵੀ।
2:30 ਵਜੇ ਨੇ ਹਜੇ ਉਹ ਕਰਕੇ। ਸਵੇਰੇ ਵੀ ਬਾਈ ਆਪਣੀ 7 ਵਜੇ ਹੁੰਦੀ ਹੈ ਚਵਾਈ, ਸ਼ਾਮ ਨੂੰ ਵੀ 7 ਵਜੇ, ਕਿਉਂਕਿ ਆਪਣੇ ਕੋਲੇ ਆਪਦਾ ਨੰਬਰ ਆ ਨਾ ਵੇਰਕਾ ਦਾ।
ਠੀਕ ਹੈ।
ਆਪਣੇ ਕੋਲੇ ਗੱਡੀ ਰਾਤ ਨੂੰ ਵੀ 10 ਵਜੇ ਆਉਂਦੀ ਤੇ ਸਵੇਰੇ ਵੀ 10 ਵਜੇ ਆਉਂਦੀ ਆ।
ਠੀਕ ਹੈ ਬਾਈ।
ਜਦੋਂ ਮਰਜ਼ੀ ਬੰਦਾ ਆ ਕੇ ਦੇਖ ਸਕਦਾ, ਇਹ ਨਹੀਂ ਹੁੰਦਾ ਇੱਕ ਤਾਂ ਅਗਲਾ ਕਹਿੰਦਾ ਕਹਿਣ ਦਾ ਹੁੰਦਾ ਵੀ 7 ਵਜੇ ਚੋਂਦੇ ਆ। ਆਪਣੀ ਜਦੋਂ ਮਰਜ਼ੀ ਬੰਦਾ ਆ ਕੇ ਦੇਖ ਲੈ, 7, 7:30 ਵਜੇ ਚਵਾਈ ਨਿਬੜਦੀ ਹੁੰਦੀ ਹੈਗੀ।
ਠੀਕ ਹੈ ਬਾਈ।
ਹਾਂ ਵੀਰੇ।
ਤੇ ਬਾਕੀ ਥਣ ਥਣ ਬਹੁਤ ਚੰਗਾ ਹਨਾ?
ਹਾਂ, ਥਣ ਥਣ ਬਹੁਤ ਚੰਗਾ ਵੀਰੇ ਵੈੜ ਦਾ।
ਲੈ ਬਾਈ, ਥਣ ਚੈੱਕ ਕਰ ਸਕਦੇ।
ਚੈੱਕ ਕਰਾ ਸਕਦੇ ਹੋ ਕਰਕੇ।
ਥਣ, ਬਾਕੀ 2:30 ਦਾ ਸਮਾਂ ਹੁੰਦਾ।
ਗੱਬਣ ਇਹਨੇ ਪਾਸ ਹੋਣਾ ਵੀਰੇ ਵੈੜ ਨੇ, ਗੱਬਣ ਦੀ ਕੋਈ ਦਿੱਕਤ ਨਹੀਂ ਆਉਂਦੀ ਇਹਦੀ।
ਠੀਕ ਹੈ ਬਾਈ।
ਹਾਂ।
ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜੀ। ਤੇ ਪਲੀ ਦੀ ਗੱਲ ਕਰੀਏ, ਸਮੀ ਦੀ ਗੱਲ ਕਰੀਏ, ਵੱਡੇ ਢਾਂਚੇ ਦੀ ਹੈ ਕਿ ਨਹੀਂ?
ਸਮੀ ਪਲੀ ਤਾਂ ਬਹੁਤ ਆ ਵੀਰੇ। ਹਾਂ, ਵੈੜ ਬਹੁਤ ਵੱਡੀ ਹੈਗੀ, ਮੂਹਰੇ ਤਾਂ ਬਹੁਤ ਰੁਪਈਆਂ ਦੀ ਹੈ ਵੈੜ, ਬੱਚੀ ਤਿਆਰ ਹੋ ਕੇ ਨਾ।
ਬਾਕੀ ਸ਼ਾਮ ਤੱਕ ਸੋਹਣੀ ਤਿਆਰ ਹੋ ਜੂ ਬਾਈ,
ਹਾਂ ਹਾਂ, ਪੂਰੀ ਆ ਵੀਰੇ, ਤਾਂ ਹੀ ਤੈਨੂੰ ਦੱਸਿਆ ਨਾ ਉਹ ਕਰਕੇ ਵੀ ਟਾਈਮ ਕਿਹੜਾ ਹੋਇਆ।
7 ਕਦੋਂ ਵੱਜੇ ਕਿ ਨਹੀਂ?
7 ਕਦੋਂ ਵੱਜਣੇ ਜਾ ਕੇ ਉਹ ਕਰਕੇ।
ਸਹੀ ਗੱਲ ਆ।
ਕਿਉਂ ਸਾਡੇ ਕੋਲ ਨਾ ਗੱਡੀ ਲੇਟ ਆਉਂਦੀ ਕਰਕੇ ਚਵਾਈ ਲੇਟ ਹੁੰਦੀ ਹੈ ਕਿ ਸਵੇਰੇ ਵੀ ਫਿਰ ਸ਼ਾਮ ਨੂੰ ਵੀ ਕਿਉਂ ਆ ਜਾਂਦਾ ਕਿ ਫਿਰ ਦੁੱਧ ਉਹਦੇ ਖਰਾਬ ਹੋਣ ਤੋਂ ਹੋ ਰਹਿੰਦਾ।
ਬਾਕੀ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ।
ਮੋੜ ਲਿਆ ਪੁੱਤ।
ਮਟੋਲ ਪਈ ਆ, ਲਿੱਸੀ ਨਹੀਂ, ਲਾਮੀ ਨਹੀਂ। ਇੱਕ ਮਿੰਟ ਮਾੜੀ ਰੋਕ ਦੇ ਬਾਈ, ਥਣ ਥਣ ਚੈੱਕ ਕਰਵਾ ਦਈਏ। ਲੈ ਬਾਈ, ਥਣ ਚੈੱਕ ਕਰ ਸਕਦੇ ਹੋ, ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਹੋਇਆ ਤੇ ਚੋਣ ਚ ਬਾਈ ਕਹਿੰਦੇ ਇੱਕ ਨੰਬਰ। ਬਾਕੀ ਬਾਈ ਅੱਜ ਹੀਟ ਚ ਆ। ਤੇ ਮੁੱਲ ਇਹਦਾ ਬਾਈ ਕੀ ਰਹੂ ਫਿਰ?
ਮੁੱਲ ਇਹਦਾ ਵੀਰੇ ਜਾਇਜ਼ ਹੀ ਆ, ਲੋਕਾਂ ਨੇ ਤਾਂ ਕਰਨੀ ਆ, ਪਰ ਰੁਪਈਆ 18,000 ਦੀ ਵੱਛੀ ਦੇ ਦਾਂਗੇ।
18,000 ਦੀ?
18,000 ਦੀ।
ਠੀਕ ਹੈ ਬਾਈ।
ਫਿਕਸ।
ਬਾਈ ਕਹਿੰਦਾ ਬਾਹਲਾ ਬਾਈ ਮੁੱਲ ਨਹੀਂ ਕਰਨਾ, ਲੈਣ ਦੇਣ ਮੁੱਲ ਕਰਨਾ ਬਾਈ, ਜਮਾ ਖਿੱਚ ਕੇ ਮੁੱਲ ਕਰਨੇ ਆ।
ਐਵੇਂ ਫਾਇਦਾ ਕੀ ਹੈ?
18,000 ਰੁਪਏ ਦੀ ਵੈੜ ਇਹ ਤੁਹਾਨੂੰ ਆਪਾਂ ਦੇ ਦਿਆਂਗੇ। ਬਾਕੀ ਬਾਈ ਆਏ ਨਹੀਂ ਹੈਗਾ ਵੀ ਲਿੱਸੀ ਲਾਮੀ ਹੈ ਕਿ ਨਹੀਂ?
ਲਿੱਸੀ ਲਾਮੀ ਕਿਸੇ ਪਾਸੇ ਵੀ ਨਹੀਂ ਵੀਰੇ। ਆਪਾਂ ਤਾਂ ਇੱਕ ਪਾਸਾ ਐ ਵੀ ਵੈੜਾਂ ਨਾ ਵੱਡੀਆਂ ਪਾਉਣੀਆਂ ਨੇ, ਤਾਂ ਕਰਕੇ ਵੀ ਵਹਿੜਾਂ ਸੇਲ ਕਰਨੀਆਂ ਨੇ ਇਹ, ਨਹੀਂ ਤਾਂ ਕੋਈ ਚੱਕਰ ਹੀ ਨਹੀਂ ਸੀਗਾ। ਆ ਬੱਚੀ ਦਾ ਇਹ ਬੱਸੀਆਂ ਨੇ ਭਾਅ ਗਈ, ਕੋਈ ਉਹ ਨਹੀਂ ਹੈਗੀ, ਆਪਦਾ ਮੁੱਲ ਮੋੜਦੀ ਆ। 8 ਲੀਟਰ ਦੁੱਧ ਆ ਵਹਿੜ ਥੱਲੇ, ਜਾਂਦੀ ਵਹਿੜ ਸਮਰਦੀ ਆ।
ਬਾਕੀ ਸਹੀ ਗੱਲ ਆ ਬਾਈ, ਆਪਦਾ ਮੁੱਲ ਦੁੱਧ ਨਾਲ ਮੋੜੀ ਜਾਣਾ ਕਿ ਨਹੀਂ?
ਹੁਣੀ ਬਹੁਤ ਪਲੀ ਵੀ ਆ ਵੀਰੇ, ਜਦੋਂ ਸੂਣ ਤੇ ਹੋਣਾ ਤਾਂ ਬੱਸੀ ਨੇ ਕੁਛ ਹੋਰ ਹੀ ਤਿਆਰ ਹੋ ਜਾਣਾ।
ਸਹੀ ਗੱਲ ਆ। ਤੇ 2 ਨੰਬਰ ਤੇ ਬਾਈ ਕਿਹੜਾ ਸੂਆ ਬਾਈ?
2 ਨੰਬਰ ਤੇ ਜਰਸੀ ਆ ਵੀਰੇ। ਸੂਆ ਵੀਰੇ ਦੂਜਾ ਸੂਈ ਵੀ ਆ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਵੀ 3, 3.25 ਮਹੀਨੇ ਹੋ ਗਏ ਬਾਈ।
ਠੀਕ ਆ, ਕਿੰਨਾ ਕੁ ਦੁੱਧ ਹਾਜ਼ਰ ਆ ਬਾਈ?
ਇਹਦੇ ਥੱਲੇ ਵੀਰੇ 8 ਲੀਟਰ ਆ, ਇਹ ਵੀ ਹੀਟ ਚ ਆ ਵਹਿੜ, 10 ਲੀਟਰ ਸੀਗਾ, ਹੁਣ ਅੱਜ ਦੀ ਘੜੀ 8 ਲੀਟਰ ਨਿਬੜ ਜੂਗਾ ਇਹਦੇ ਥੱਲੇ।
ਠੀਕ ਹੈ ਬਾਈ।
ਹਾਂ।
ਬਾਕੀ ਕੱਦ ਵਾਲੀ ਆ, ਹਨਾ?
ਕੱਦ ਵਾਲੀ ਆ ਵੀਰੇ, ਇੱਧਰਲੀ ਆਪਣੀ ਪੰਜਾਬ ਵਾਲੀ ਹੈਗੀ। ਇਹ ਕੋਈ ਉਹ ਨਹੀਂ, ਉਧਰਲੀ ਜਰਸੀ ਹੈ ਨਹੀਂ, ਇਹ ਆਪਣੀ ਇੱਧਰਲੀ ਪੰਜਾਬ ਵਾਲੀ ਹੈ।
ਥਣਾਂ ਦਾ ਗੈਪ ਦੇਖੋ, ਥਣ ਬੜਾ ਚੰਗਾ ਆ ਗਿਆ ਬਾਈ,
ਥਣ ਬਹੁਤ ਚੰਗਾ ਵੀਰੇ, ਠੰਡੀ ਠੁੰਡੀ ਬਹੁਤ ਆ ਗਈ, ਜਿਵੇਂ ਮਰਜ਼ੀ ਬੰਦਾ ਬੈਠੀ ਜਾਵੇ ਥੱਲੇ।
ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਚੁਈ ਵੀਰੇ ਇੱਕ ਨੰਬਰ ਆ ਗਈ। ਚਵਾਈ ਤੇਰੀ ਚਾਹੇ ਹੋਵੇ ਤਾਂ ਆਪਾਂ ਕਰਕੇ ਵੀ ਧਾਰਾਂ ਹੁਣ ਮਾਰ ਕੇ ਵੀ ਦਿਖਾ ਦਾਂਗੇ।
ਧਾਰਾਂ ਬਾਈ ਨੇ ਐਂ ਮਾਰਤੀਆਂ ਬਾਈ, ਮੈਂ ਕਹਿਣਾ ਜਮੀ ਨਹੀਂ ਕੁਛ ਕਹਿੰਦੀ ਹੈ ਨਾ।
ਮੇਰੇ ਪੋਰਾ ਵੀ ਨਹੀਂ, ਚਾ ਜਵਾਕ ਬੈਠੀ ਜਾਣ ਯਾਰ।
ਕਿਆ ਬਾਤ ਆ, ਚੋਣ ਚਵਾ ਦੇਖੋ।
ਚੋਣ ਚਵਾ ਦੀ ਬਹੁਤ ਚੰਗੀ ਬਹੁਤ ਚੰਗੀ ਵੀਰੇ।
ਬਾਹਲੀ ਠੰਡੀ ਜਰਸੀ ਆ ਗਈ। ਖੋਲ ਤੋਰ ਦਿਓ ਬਾਈ।
ਖੋਲ ਦੇ ਪੁੱਤ ਇਹਨੂੰ।
ਬਾਕੀ ਫੇਸ ਵਗੈਰਾ ਇਹਦਾ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ, ਫੁੱਲ ਬਰੀਡ।
ਇੱਧਰਲੀ ਵੱਡੀ ਆ ਵੀਰੇ, ਫੁੱਲ ਵੱਡੇ ਢਾਂਚੇ ਦੀ ਆ, ਕੋਈ ਇਹ ਨਹੀਂ ਹੈਗਾ ਵੀ ਕੋਈ ਉਹ ਆ।
ਇਹਦੇ ਬਰੋਬਰ ਹੀ ਆ ਗਈ।
ਤਿਆਰ, ਹਾਂ, HF ਦੇ ਬਰਾਬਰ ਆਉਂਦੀ ਹੈਗੀ, ਇਹ ਕੋਈ ਉਹ ਨਹੀਂ ਹੈਗੀ ਵੀ ਛੋਟੀ ਉਹ।
ਤੇ ਬਾਕੀ ਬਰੀਡ ਬਰੂਡ ਦੇਖ ਸਕਦੇ।
ਬਰੀਡ ਦਾ ਵੀਰੇ ਫੁੱਲ ਉਹ ਆ ਗਈ।
ਰੰਗ ਰੂਪ, ਮੈਂ ਕਹਿਣਾ ਪਲੀ ਪੁਲੀ ਵੀ ਬਹੁਤ ਆ।
ਪਲੀ ਵੀ ਵੀਰੇ, ਵਹਿੜਾਂ ਤਾਂ ਆਪਣੇ ਸਾਰੀਆਂ ਹੀ ਪਲੀਆਂ ਮੈਂ ਉਹ ਕਰਕੇ।
ਸਹੀ।
ਵਹਿੜਾਂ ਸਾਰੀਆਂ ਸਾਂਭੀਆਂ ਮੈਂ ਨੇ, ਇਹ ਨਹੀਂ ਹੈਗਾ ਕੋਈ ਟੁੱਟੀ ਵੇ ਜਾਂ ਕੋਈ ਉਹ ਆ। ਦੇਣੇ ਅੱਜ ਬੱਸੀਆਂ ਵਾਲੇ ਮੁੱਲ ਹੀ ਆ।
ਠੀਕ ਹੈ ਬਾਈ, ਦੇਣੀ ਆ ਬਾਈ ਕਹਿੰਦਾ ਅੱਜ ਬੱਸੀਆਂ ਵਾਲੇ ਮੁੱਲ ਹੀ ਆ ਬਾਈ। ਤੋਰਾ ਤਰਾ ਵਹਿੜ ਦਾ ਤੁਸੀਂ ਚੈੱਕ ਕਰ ਸਕਦੇ, ਇੱਕ ਨੰਬਰ ਤੋਰਾ, ਬਾਕੀ ਖੜਨੀ ਖੁੜਨੀ ਵੀ ਇੱਕ ਨੰਬਰ ਆ। ਲੈ ਚੱਲ ਬਾਈ, ਕੋਈ ਗੱਲ ਨਹੀਂ, ਮੋੜ ਦੇ ਅੰਦਰ ਨੂੰ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ 22,000 ਆ ਵੀਰੇ।
22,000 ਰੁਪਏ।
22,000।
ਜੇ ਕੋਈ ਜੋੜਾ ਇਹ ਇਕੱਠਾ ਹੀ ਲੈ ਜੇ ਬਾਈ?
ਹੋਰ ਫੁੱਲ ਮਾਣ ਤਾਨ ਕਰ ਦਾਂਗੇ ਵੀਰੇ, ਪਹੁੰਚ ਕਰ ਦਾਂਗੇ ਆਪਾਂ ਯਾਰ 200 ਕਿਲੋਮੀਟਰ ਤੱਕ।
ਠੀਕ ਹੈ ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਜੂ ਤਾਂ ਆਪਾਂ 200 ਕਿਲੋਮੀਟਰ ਤੱਕ ਦਾ ਜਿਹੜਾ ਕਿਰਾਇਆ ਫ੍ਰੀ ਕਰ ਦਿਆਂਗੇ।
ਜੋੜੇ।
ਤੇ 3 ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
3 ਨੰਬਰ ਤੇ ਬਾਈ ਪਲੂਣ ਬੱਸੀ ਆ। ਤੇ ਦੰਦਾਂ 'ਚ ਹੀ ਆ ਹਜੇ।
ਦੰਦਾਂ 'ਚ ਹੀ ਆ।
ਹਾਂ, ਚੌਕ ਦੇ ਚੱਕਦੀ ਆ ਬੱਸੀ।
ਠੀਕ ਹੈ।
ਦੋਂਦੀ ਮੰਨ ਕੇ ਬੰਦਾ ਉਹ ਕਰੇ, ਚੌਕ ਦੇ ਚੱਕੇ ਨਹੀਂ ਬੱਸੀ ਨੇ ਹਜੇ, ਚੱਕਦੀ ਆ।
ਕੱਦ ਹਜੇ ਹੋਰ ਵੀ ਕਰੂ ਹਨਾ?
ਕੱਦ ਹੋਰ ਕਰਨਾ ਵੀਰੇ, ਬੱਸੀ ਨੇ ਬਣਨਾ ਬਹੁਤ ਹਜੇ ਉਹ ਕਰਕੇ। ਅਗਲੇ ਸੂਏ ਨੂੰ ਥਣ ਥੁਣ ਦਿਖਾ ਬੱਸੀ ਦਾ ਕਿੰਨਾ ਚੰਗਾ ਹੈਗਾ। ਚਾਰੇ ਥਣ ਨਿਖੜਵੇਂ ਪੂਰੇ।
ਬਾਹਲੇ ਚੰਗੇ ਆ ਹਨਾ?
ਹਾਂ, ਲੇਵੇ ਦੀ ਫੀਟਿੰਗ ਵਾਲੀ ਲੇਵੇ ਵਾਲੀ ਆ ਕੋਈ ਹਜੇ ਵੀ ਜਦੋਂ ਸ਼ਾਮ ਤੇ ਜਾ ਕੇ ਤੂੰ ਦੇਖੀਂ ਵੀ ਕੀ ਚੀਜ਼ ਬਣਨੀ ਹੈਗੀ। ਆਪਣਾ ਕਿਹੜਾ ਕੋਈ ਹੁੰਦਾ। ਇਹਦੇ ਥੱਲੇ 10 ਲੀਟਰ ਆ ਵੀਰੇ।
ਠੀਕ ਹੈ, ਮੰਨ ਕੇ ਚਲੋ ਜੇ ਕੋਈ ਵੀਰ ਦੋ ਟਾਈਮ ਚਵਾਈ
ਵੀਰੇ, ਚਾਹੇ ਚਾਰ ਟਾਈਮ ਚੋਈ ਚੱਲੇ ਯਾਰ। ਆਪਾਂ ਦੁੱਧ ਹੀ ਉਹ ਦੱਸਿਆ ਵੀ ਜਿਹੜਾ ਜਾਂ ਅਗਲੇ ਦੇ ਆਏ ਤੋਂ ਵਧੇ, ਘਟੇ ਨਾ।
ਬਾਕੀ ਨਾ ਯਾਰ ਹਵਾਨਾ ਦੇਖੋ ਤੁਸੀਂ, ਕਿਉਂਕਿ ਸਮਾਂ ਜਿਵੇਂ ਪਿਆ ਗਾ ਹੁਣ ਚਵਾਈ ਚ।
ਸਮਾਂ ਵੀਰੇ ਹਜੇ 2:30 ਵਜੇ ਨੇਗੇ।
ਸਹੀ ਗੱਲ ਹੈ।
ਤੇ ਸ਼ਾਮ ਦੇ ਟਾਈਮ ਤੇ ਜਾ ਕੇ ਤੁਸੀਂ ਦੇਖੋ ਵੀ ਵਹਿੜ ਨੇ ਕੀ ਬਣਦੀ ਹੈ।
ਬੜਾ ਚੰਗਾ ਆ ਗਿਆ ਨਾ।
ਥਣ ਬਹੁਤ ਚੰਗਾ ਵੀਰੇ, ਨਜਾਇਜ਼।
ਪਲੂਣ ਸੂੰਦੀ ਆ, ਥਣ ਬੜਾ ਚੰਗਾ।
ਬਾਹਲਾ ਚੰਗਾ ਨਜਾਇਜ਼ ਆ ਵੀਰੇ, ਦੂਜੇ ਸੂਏ ਦਾ ਕੁਛ ਹੋਰ ਹੀ ਬਣ ਜਾਣਾ ਬੱਸੀ ਨੇ ਵੀਰੇ।
ਬੱਚਾ ਇਹਦੇ ਮਗਰ ਬਾਈ ਬੱਸਾ?
ਬੱਸਾ, ਬੱਸਾ ਹੈਗਾ ਵੀਰੇ ਉਰਲਾ।
ਠੀਕ ਹੈ ਬਾਈ, ਬੱਚਾ ਇਹਦੇ ਮਗਰ ਬਾਈ ਬੱਚਾ ਆ ਗਿਆ। ਬਾਕੀ ਬਰੀਡ ਬਰੂਡ ਇਹਦੀ ਚੈੱਕ ਕਰ ਸਕਦੇ ਹੋ। ਦੰਦਾਂ 'ਚ ਬਾਈ ਕਹਿੰਦਾ ਹਜੇ ਚੌਕ ਦੇ ਚੱਕੇ ਆ ਬਾਈ?
ਚੌਕ ਦੇ ਚੱਕਦੀ ਆ ਵੀਰੇ।
ਠੀਕ ਹੈ, ਚੌਕ ਦੇ ਦੰਦ ਬਾਈ ਹਜੇ ਚੱਕਦੀ ਹੈਗੀ। ਖੋਲ ਲਓ ਬਾਈ, ਤੋਰ ਦਿਓ ਇਹਨੂੰ ਵੀ ਖੋਲ ਕੇ। ਬਾਕੀ ਥਣ ਹਵਾਨੇ ਦੀ ਬਾਈ ਬਿਲਕੁਲ ਸਾਫ਼ ਆ। ਤੇ ਕੱਦ ਕਾਠ ਦੀ ਗੱਲ ਕਰੀਏ, ਕੱਦ
ਦੂਜੇ ਸੂਏ ਨੂੰ ਵੀਰੇ ਫੁੱਲ ਬਣਨ ਵਾਲੀ ਆ ਬੱਸੀ ਉਹ ਕਰਕੇ।
ਸਹੀ ਗੱਲ ਆ।
ਬਰੀਕ ਦੇਖ ਬੱਸੀ ਦੀ, ਬਰੀਕੀਆਂ ਬਾਹਲੀਆਂ ਬੱਸੀ। ਕੋਈ ਉਹ ਨਹੀਂ ਹੈਗਾ
ਸੇਵਾ ਸੰਭਾਲ ਆ ਹਨਾ, ਜਿਹੀ ਜੀ ਸੇਵਾ ਸੰਭਾਲ ਉਹ ਜਿਹਾ ਤਿਆਰ।
ਇੱਕ ਹੋਰ ਆ ਵੀਰੇ, ਜਦੋਂ ਬੰਦੇ ਕੋਲੇ ਕੱਲੇ ਕੋਲੇ ਇਹ ਬਜਾਣੇ ਨਾ ਡੰਗਰ, ਕੱਲਾ ਕੱਲਾ ਸਾਂਭਣਾ, ਦੁੱਧ ਵਧਣੇ ਆ ਜਾ ਕੇ। ਇਹ ਮਾਲ ਦਾ ਕਰਕੇ ਵੀ ਤੈਨੂੰ ਪਤਾ ਮਾਲ ਜ਼ਿਆਦੇ ਹੈਗਾ, ਵੀ ਓਨੀ ਉਹ ਗੌਰ ਨਹੀਂ ਹੁੰਦੀਗੀ।
ਸਹੀ ਗੱਲ ਆ ਬਾਈ।
ਤੇ ਜਦੋਂ ਕੱਲੇ
ਮੁੱਲ ਬਾਈ?
ਇਹ ਵੱਛੀ ਦਾ ਮੁੱਲ ਫਿਰ ਬਾਈ?
ਇਹ ਵੱਛੀ ਬਾਈ 30,000 ਦੀ ਦੇ ਦਾਂਗੇ ਆਪਾਂ।
30,000 ਦੀ?
ਹਾਂ।
ਠੀਕ ਹੈ ਬਾਈ।
ਤੈਨੂੰ ਦੱਸਿਆ ਭਰਾ, ਮੁੱਲ ਆਪਣੇ ਜਮਾ ਉਹੀ ਨੇਗੇ ਜਿਹੜੇ ਦੇਣ ਵਾਲੀਆਂ ਗੱਲਾਂ ਨੇ, ਮੈਂ ਉਹ ਚੀਜ਼ਾਂ ਦੇ ਨਹੀਂ ਫਾਇਦਾ
ਬਾਈ ਕਹਿੰਦਾ ਮੰਨ ਕੇ ਚੱਲੋ ਵੀ ਜਿਹੜੇ ਪੈਸੇ ਲੈਣੇ ਆਪਾਂ
ਹਾਂ, ਉਹੀ ਆ ਵੀਰੇ, ਬੱਸੀਆਂ ਦੇ ਭਾਈ ਆ, ਇਹ ਵੀ ਬੱਸੀ ਦੇ ਭਾਈ ਆ। ਲੋਕ ਬੱਸੀਆਂ ਵੇਚੀ ਜਾਂਦੇ ਇੰਨੇ ਇੰਨੇ ਨੂੰ ਕਰਕੇ। ਹੈ ਵੀ ਬੱਸੀ, ਨਾਲੇ ਸੂਈ ਸਵਾਈ ਆ ਜਮਾ ਉਹ।
ਜਿਵੇਂ ਅਡਰ ਆ ਬੜਾ ਕਮਾਲ ਦਾ ਹਨਾ
ਵੀਰੇ ਪੂਰਾ। ਤੂੰ ਸ਼ਾਮ ਦੇ ਟਾਈਮ ਤੇ ਦੇਖੀ, ਤੈਨੂੰ ਵੀ ਆਪ ਦੱਸਣਾ ਇਹਨੇ ਵੱਛੀ ਨੇ, ਆਪਣੇ ਕੋਲੇ ਵੀਡੀਓ ਪਈ, ਤੁਹਾਨੂੰ ਦਿਖਾ ਵੀ ਦੇਵਾਂਗੇ।
ਠੀਕ ਹੈ।
ਜਿਹੜੀ ਸ਼ਾਮ ਦੇ ਟਾਈਮ ਤੇ ਜਿਹੜੀ ਹੁੰਦੀ ਹੈਗੀ, ਪੂਰੀ ਫੁੱਲ ਫਸਦੀ ਹੈ ਵੱਛੀ ਉਹ ਕਰਕੇ ਐਂ ਥੱਲੋਂ।
ਠੀਕ ਹੈ ਬਾਈ।
ਹਾਂ, ਪੂਰਾ ਫੀਡਿੰਗ ਵਾਲਾ ਲੇਵਾ ਹੈਗਾ। ਤੁਸੀਂ ਥਣ ਦੇਖੋ ਵੱਛੀ ਨੂੰ ਕਿਆ ਲੱਗਾ, ਬਾਤਾਂ ਹੀ ਆ ਇਹਨੂੰ ਤਾਂ। ਇਹ ਚਵਾਈ ਦੇ ਧਾਰਾਂ ਵੀ ਮਰਵਾ ਦਾਂਗੇ ਆਪਾਂ, ਕੋਈ ਚੱਕਰ ਨਹੀਂ, ਬਾਅਦ ਚ ਬੱਚਾ ਲਾ ਕੇ ਨਾ ਧਾਰਾਂ ਮਰਵਾ ਦਾਂਗੇ ਇਹਦੀ।
ਠੀਕ ਹੈ ਤੇ ਲਾਸਟ ਤੇ ਬਾਈ 4 ਨੰਬਰ ਤੇ?
ਇਹ ਵੱਛੀ ਵੀਰੇ ਸੂਣ ਵਾਲੀ ਆ, ਦੂਜਾ ਸੂਆ, ਪਲੂਣ ਆਪਣੀ ਚੋਈ ਵੀ ਆ ਇਹ।
ਠੀਕ ਆ।
13 ਲੀਟਰ ਦੁੱਧ ਦਿੱਤਾ ਭਰਾ ਇਹਨੇ ਪਲੂਣ ਨੇ।
ਸਾਹੀਵਾਲ ਚ ਆ ਗਈ ਬਾਈ?
ਸਾਹੀਵਾਲ, ਪਿਓਰ ਸਾਹੀਵਾਲ ਆ ਵੀਰੇ। ਇਹ ਉਧਰਲੀ ਸਾਹੀਵਾਲ ਰਾਜਸਥਾਨ ਵਾਲੀ, ਕੋਈ ਆਪਣੀ ਇੱਧਰਲੀ ਨਹੀਂ ਹੈਗੀ ਵੀ ਇੱਥੋਂ ਕਰੇ, ਕੱਲਾ ਰੰਗ ਹੀ ਕਾਲਾ ਹੈਗਾ ਇਹਦਾ। ਆਪਣੀ ਰਿਸ਼ਤੇਦਾਰੀ ਚੋਂ ਇਹ ਵੱਛੀ ਆਈ ਸੀਗੀ, ਉਹਨਾਂ ਦੀ ਰਿਸ਼ਤੇਦਾਰੀ ਆ। ਇਹ ਵੱਛੀ ਰਾਜਸਥਾਨ ਚੋਂ ਆਈ ਵੀ ਸੀਗੀ।
ਠੀਕ ਹੈ।
ਇਹਦੀ ਮਾਂ ਥੱਲੇ 18-19 ਲੀਟਰ ਦੁੱਧ ਆ ਉੱਥੇ ਬੰਦੇ ਕੋਲ, ਅੱਜ ਵੀ ਘੜੀ ਵੀ ਉਹ ਚਵਾਈ ਤੇ ਆ ਬੈੜ ਉਹਨਾਂ ਕੋਲੇ।
ਬਾਕੀ ਸਿੰਗ ਜ਼ਰੂਰ ਆ, ਕਹਿੰਦੀ ਤਾਂ ਹੋਣੀ ਨਹੀਂ ਕੁਛ।
ਵੀਰੇ ਭੋਰਾ ਵੀ ਨਹੀਂ ਕੁਛ ਕਹਿੰਦੀ, ਜਿਵੇਂ ਮਰਜ਼ੀ ਕੋਈ ਬੰਦਾ ਕੋਈ ਮਰਜ਼ੀ, ਚਾਹੇ ਜਵਾਕ ਖੋਲੀ ਫਿਰਨ ਯਾਰ ਆਪਣੇ ਸਾਰੇ ਜਵਾਕ, ਹਾਂ।
ਡਰਦੀ।
ਚਾਹੇ ਜਵਾਕ ਕੋ ਤੁਰੇ ਫਿਰਨ ਉਹ ਕਰਕੇ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਵੀਰੇ ਇਹਨੇ ਪਲੂਣ ਨੇ 13 ਲੀਟਰ ਦਿੱਤਾ।
ਬਾਕੀ ਥਣ ਬੜਾ
ਐਤਕੀ ਯਾਰ 15 ਲੀਟਰ ਬੈੜ ਨੇ ਦੁੱਧ ਖੁੱਲਾ ਪਾ ਦੇਣਾ, ਜੇ ਪਾਊ ਵੱਧ ਆਪਾਂ 15 ਕਹਿ ਕੇ ਦੇਣੀ ਹੈਗੀ।
ਬਾਕੀ ਝੋਲ ਬਹੁਤ ਪਈ।
ਝੋਲ ਬਹੁਤ ਆ ਬਾਈ, ਹਜੇ ਹਫਤਾ ਪਿਆ ਵੱਛੀ ਦਾ।
ਕਿੰਨਾ ਕੁ ਸੋਹਣਾ ਹਵਾਨਾ ਤਿਆਰ ਕਰਦੀ ਆ?
ਵੀਰੇ ਪੂਰਾ ਫੁੱਲ ਜਮਾ, ਬੈਠ ਨਹੀਂ ਹੁੰਦਾ ਬੈੜ ਤੋਂ ਜਦੋਂ ਇਹਨੇ ਸੂਣਾਗਾ। ਤੁਹਾਨੂੰ ਆਪ ਦੱਸਣਾ ਨੇ, ਹਜੇ ਵੀ ਹਫਤਾ ਪਿਆ ਬੱਛੀ ਦਾ, ਔਰ ਕਿ ਦਿਨ ਹੋਰ ਵੀ ਲੈ ਜਾਣੇ ਇੱਥੇ ਇਹਨੇ ਮੱਝ ਵੀਰੇ, ਮੱਝ ਮੰਨ ਕੇ ਲਵੇ ਇਹਨੂੰ ਕੋਈ, ਇਹਨੂੰ ਬੈੜ ਮੰਨ ਕੇ ਨਾ ਲਵੇ।
ਬਾਕੀ ਬਾਈ ਆਏ ਆ ਮੱਝ ਵਰਗੀ ਆ।
ਫੈਟ ਇਹਦੀ 7-0 ਤੋਂ ਪਲੱਸ ਆਉਂਦੀ ਹੈਗੀ।
ਠੀਕ ਹੈ।
ਚਾਹੇ ਬੰਦਾ ਚੋ ਕੇ ਆਪਣਾ ਨੰਬਰ ਕੰਟੈਕਟ ਦਾ ਵਿੱਚ ਹੋਣੀ ਹੈ, ਬਾਅਦ ਚ ਹੀ ਬੰਦਾ ਦੱਸੂਗਾ ਵੀ ਫੈਟ ਇਹਦੀ ਕਿੰਨੀ ਆਉਂਦੀ।
ਠੀਕ ਹੈ। ਤੇ ਖੋਲਿਓ ਬਾਈ, ਤੋਰ ਦੇ ਮਾੜੀ ਜੀ।
ਤੋਰ ਦੇ ਪੁੱਤ ਇਹਨੂੰ ਵੀ।
ਸਿੰਗ ਜ਼ਰੂਰ ਆ ਬਾਈ, ਕਹਿਣਾ ਕੁਛ ਨਹੀਂ, ਠੰਡੀ ਸੀਲ ਬਾਈ ਕਹਿੰਦਾ ਫੁੱਲ।
ਸਿੰਗ ਤਾਂ ਵੀਰੇ ਪਤਾ ਚੱਕਰ ਕੀ, ਆਪਾਂ ਨੂੰ ਪਤਾ ਰਾਜਸਥਾਨ ਦੇ ਵਿੱਚ ਬਹੁਤ ਘੱਟ ਕਢਵਾਉਂਦੇ ਨੇ। ਉਧਰੋਂ ਵੱਛੀ ਆਈ ਸੀ ਇਹ ਪਹਿਲਾ ਸੂਆ ਆਪਾਂ ਚੋਈ ਆ।
ਚੰਗਾ ਵੀ ਹੁੰਦਾ ਹਨਾ ਸਿੰਗ।
ਹਾਂ, ਬਿਮਾਰ ਨਹੀਂ ਹੁੰਦੀ ਵੀਰੇ। ਆਰੇ ਆਪਣੇ ਕੋਲ ਆਪਦੀ ਘਰ ਦੀ ਵੱਡੀ ਬੈੜ ਹੈਗੀ, ਇਹਦੇ ਵੀ ਸਿੰਗ ਆਪਾਂ ਕਦੇ ਵੀ ਕਢਵਾਏ, ਬਹੁਤ ਘੱਟ ਕਢਵਾਉਣੇ ਹੈਗੇ ਜਿਹੜੇ ਹੁੰਦੇ ਆ। ਬੁਖਾਰ ਜਾਂ ਹੋਰ ਪ੍ਰੋਬਲਮ ਨਹੀਂ ਆਉਂਦੀ ਡੰਗਰ ਨੂੰ।
ਕੱਲੀ ਕੱਚੀ ਕੱਚੀ ਪਈ।
ਕੱਲੀ ਕੱਚੀ ਕੱਚੀ ਆ ਵੀਰੇ, ਹਫਤੇ ਦੀ ਬਸ ਵੱਛੀ।
ਜੱਜਮੈਂਟ ਲਾ ਲਿਓ। ਜੇ ਗੱਲ ਕਰੀਏ ਇਹਦੀ ਪਲੇ ਦੀ,
ਜਿੰਨਾ ਲੇਵਾ ਅੱਗੇ ਨੂੰ ਓਨਾ ਹੀ ਪਿੱਛੇ ਨੂੰ ਲੈ ਕੇ ਆਉਣਾ ਵੀਰੇ ਇਹਨੇ।
ਸਹੀ ਗੱਲ ਆ। ਜਿੰਨਾ ਬਾਈ ਕਹਿੰਦਾ ਮੂਹਰ ਨੂੰ ਹਵਾਨਾ, ਓਨਾ ਹੀ ਇਹਨੇ ਮਗਰ ਨੂੰ ਲਿਆਉਣਾ। ਤੇ ਅੱਜ ਫਿਰ ਬਾਈ ਕੱਚੀ ਦਾ ਮੁੱਲ ਇਹਦਾ, ਅੱਜ ਕੱਚੀ ਦਾ ਮੁੱਲ ਕੀ ਆ ਬਾਈ ਇਹਦਾ?
ਇਹ ਵੀਰੇ 42,000 ਦੀ ਵੱਛੀ ਦੇ ਦਾਂਗੇ ਅੱਜ ਦੀ ਆਪਾਂ ਘੜੀ 'ਚ।
ਅੱਜ ਦੀ ਘੜੀ?
ਹਾਂ।
ਜਿੱਦੇ ਤਿਆਰ
ਜਿੱਦੇ ਤਿਆਰ ਹੋਊਗੀ ਉਦੇ ਉਹਦਾ ਮੁੱਲ ਉਹ ਕਰਾਂਗੇ ਆਪਾਂ। ਅੱਜ ਇਹ 42,000 ਦੀ ਵੱਛੀ ਦੇ ਦਾਂਗੇ
ਬਾਈ ਕਹਿੰਦਾ ਜਿੱਦਾਂ ਤਿਆਰ ਹੋ ਗਈ ਬਾਈ ਉਦੇ ਮੁੱਲ ਹੋਊਗਾ ਉਹ ਜਿਹਾ।
ਹਾਂ, ਇਹਨੂੰ ਬਾਅਦ ਲਵੇ ਅਗਲਾ ਮੱਝ ਮੰਨ ਕੇ ਭਰਾ, ਇਹਨੂੰ ਗਾਂ ਮੰਨ ਕੇ ਤਾਂ ਕੋਈ ਵੀ ਨਾ ਲਵੇ ਹਨਾ। ਇਹਦਾ ਮੱਝ ਵਾਲੇ ਉਹ ਚੀਜ਼ ਆ ਵੀ ਮੱਝ ਆ ਭਾਅ ਤੈਨੂੰ ਪਤਾ ਮਿਲਦੀ ਵੀ ਕੋਈ ਨਹੀਂ। ਹੁਣ ਤਾਂ ਤੋਕੜ ਮੈਂਹ ਵੀ ਨਹੀਂ ਮਿਲਦੀ, ਅੱਗੇ ਆਪਾਂ ਤੋਕੜ ਮੈਂਹ ਮਿਲ ਜਾਂਦੀ ਸੀ, ਹੁਣ ਤਾਂ ਆਹ ਭਾਅ ਤੋਕੜ ਮੈਂਹ ਵੀ ਨਹੀਂ ਮਿਲਦੀ। 7-0 ਤੋਂ ਇਹਦੀ ਫੈਟ ਪਲੱਸ ਆਉਣੀ ਆ, ਦੁੱਧ ਇਹਨੇ 15 ਲੀਟਰ ਖੁੱਲਾ ਪਾਉਣਾ, 15 ਹੀ ਆਪਾਂ ਕਹਿ ਕੇ ਦੇਣੀ ਆ।
ਠੀਕ ਹੈ।
ਪਾਉਣਾ ਇਹਨੇ ਪਲੱਸ ਹੀ ਆ, 13 ਆਪਾਂ ਪਲੂਣ ਦਾ ਚੋਇਆ ਪਿਆ ਇਹਦਾ।
ਠੀਕ ਹੈ ਬਾਈ।
ਹਾਂ, ਚੋਈ ਜਾ ਇਹਨੂੰ ਜਵਾਕ ਜਾਣ, ਕੋਈ ਚੱਕਰ ਹੀ ਨਹੀਂਗਾ। ਇੰਨੀ ਠੰਡੀ ਸੀਲ ਆ ਵੀ ਕੋਈ ਮਰਜ਼ੀ ਚੋਈ ਜਾਵੇ।
ਨਾ ਮੁੱਲ ਵੀ ਬਾਈ ਨੇ ਜਮਾਂ ਬਾਈ ਖਿੱਚ ਕੇ ਰੱਖਿਆ ਸਾਰੀਆਂ ਦੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਕੋਈ ਵੀ ਵੈੜ ਤੁਹਾਨੂੰ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਧੰਨਵਾਦ ਜੀ।